ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਹੁਣਾਂ ਦੇ ਉੱਤੇ ਅੱਜ ਸਵੇਰੇ ਫਾਇਰ ਹੋਇਆ ਹੈ ਔਰ ਫਾਇਰ ਕਰਨ ਵਾਲੇ ਸ਼ਖਸ ਨਾਰਾਇਣ ਸਿੰਘ ਚੌੜਾ ਦੱਸੇ ਜਾ ਰਹੇ ਨੇ। ਅਸੀਂ ਇਸ ਵਕਤ ਖੜੇ ਹਾਂ ਡੇਰਾ ਬਾਬਾ ਨਾਨਕ ਨਾਰਾਇਣ ਸਿੰਘ ਚੌੜਾ ਹੁਣਾਂ ਦੇ ਘਰ ਦੇ ਬਾਹਰ। ਤਸਵੀਰਾਂ ਦੇ ਵਿੱਚ ਤੁਹਾਨੂੰ ਉਹਨਾਂ ਦਾ ਘਰ ਦਿਖਾ ਰਹੇ ਹਾਂ। ਘਰ ਦੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ। ਇਹ ਉਹਨਾਂ ਦਾ ਘਰ ਹੈ ਜਿੱਥੇ ਉਹ ਕਾਫੀ ਲੰਬੇ ਸਮੇਂ ਤੋਂ ਡੇਰਾ ਬਾਬਾ ਨਾਨਕ ਦੇ ਵਿੱਚ ਰਹਿ ਰਹੇ ਨੇ ਔਰ ਇੱਥੇ ਹੀ ਉਹ ਆਪਣਾ ਕਾਫੀ ਲੰਬੇ ਸਮੇਂ ਤੋਂ ਪਰਿਵਾਰ ਸਮੇਤ ਰਹਿ ਰਹੇ ਸੀ। ਤੁਹਾਨੂੰ ਦੱਸ ਦਈਏ ਕਿ ਇਸ ਵਕਤ ਖੜੇ ਆ, ਤਸਵੀਰਾਂ ਤੁਸੀਂ ਦੇਖ ਰਹੇ ਹੋ, ਨਾਰਾਇਣ ਸਿੰਘ ਚੌੜਾ ਜੋ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਤੇ ਅੱਜ ਉਹ ਫਾਇਰ ਕਰਦੇ ਨੇ ਔਰ ਫਾਇਰ ਜਿਹੜਾ ਉਹ ਫਾਇਰ ਉਹਨਾਂ ਦੇ ਨਹੀਂ ਲੱਗਦਾ, ਕਿਸੇ ਸੇਵਾਦਾਰ ਵੱਲੋਂ ਉਹਨਾਂ ਦੇ ਹੱਥ ਨੂੰ ਉੱਪਰ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਫਾਇਰ ਜਿਹੜਾ ਉਹ ਇੱਕ ਦਰਬਾਰ ਸਾਹਿਬ ਦੀ ਕੰਧ ਦੇ ਵਿੱਚ ਲੱਗ ਜਾਂਦਾ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ ਨਾਰਾਇਣ ਸਿੰਘ ਚੌੜਾ ਹੋਣਾ ਦੇ ਡੇਰਾ ਬਾਬਾ ਨਾਨਕ ਸਥਿਤ ਘਰ ਦੀਆਂ। ਇਹ ਉਹਨਾਂ ਦਾ ਘਰ ਹੈ ਔਰ ਤੁਹਾਨੂੰ ਦੱਸ ਦਈਏ ਕਿ ਨਾਰਾਇਣ ਸਿੰਘ ਚੌੜਾ ਨਾਲ ਹੀ ਡੇਰਾ ਬਾਬਾ ਨਾਨਕ ਦੇ ਇੱਕ ਪਿੰਡ ਹੈ, ਚੌੜਾ ਪਿੰਡ ਹੈ, ਜਿੱਥੋਂ ਦੇ ਉਹ ਰਹਿਣ ਵਾਲੇ ਨੇ ਔਰ ਪਰ ਉਹ ਕਾਫੀ ਲੰਬੇ ਸਮੇਂ ਤੋਂ ਡੇਰਾ ਬਾਬਾ ਨਾਨਕ ਸ਼ਿਫਟ ਹੋ ਗਏ ਸੀ ਔਰ ਇਸੇ ਹੀ ਘਰ ਦੇ ਵਿੱਚ ਰਹਿ ਰਹੇ ਸੀ। ਨਾਰਾਇਣ ਸਿੰਘ ਚੌੜਾ ਹੋਣਾ ਜਿਹੜੇ 1984 ਦੇ ਵਿੱਚ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਉਸ ਤੋਂ ਬਾਅਦ ਉਹ ਪਾਕਿਸਤਾਨ ਕਾਫੀ ਲੰਬਾ ਸਮਾਂ ਰਹੇ। ਉਸ ਤੋਂ ਬਾਅਦ ਵੀ ਉਹ ਜਦੋਂ ਦੁਬਾਰਾ ਮੁੱਖ ਧਾਰਾ 'ਚ ਇੰਡੀਆ ਵੀ ਆਉਂਦੇ ਆ ਔਰ ਉਸ ਤੋਂ ਬਾਅਦ ਉਹ ਜਿਹੜੀ ਆ ਬੜੈਲ ਜੇਲ੍ਹ ਬ੍ਰੇਕ ਦੇ ਵਿੱਚ ਵੀ ਉਹਨਾਂ ਦਾ ਨਾਂ ਆਇਆ ਸੀ। ਨਾਰਾਇਣ ਸਿੰਘ ਚੌੜਾ ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅਸੀਂ ਦੇਖਦੇ ਹਾਂ ਕਿ ਉਹਨਾਂ ਦੇ ਘਰ ਦੇ ਕੋਈ ਮਿਲਦਾ ਜਾਂ ਨਹੀਂ ਮਿਲਦਾ। ਅਸੀਂ ਉਹਨਾਂ ਦੇ ਘਰ ਦੇ ਬਿਲਕੁਲ ਬਾਹਰ ਖੜੇ ਹਾਂ ਇਸ ਵਕਤ।
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਤੇ ਕੀ ਨਾਮ ਤੁਹਾਡਾ?
ਮੇਰਾ ਨਾਮ ਭਾਜੀ ਜਸਮੀਤ ਕੌਰ।
ਤੇ ਨਾਰਾਇਣ ਸਿੰਘ ਚੌੜਾ ਜੀ ਤੁਹਾਡੇ ਕੀ ਲੱਗਦੇ?
ਹਸਬੈਂਡ।
ਹਸਬੈਂਡ ਨੇ। ਤੁਹਾਨੂੰ ਪਤਾ ਲੱਗਾ ਕਿਸੇ ਗੱਲ ਦਾ ਕਿ ਕੋਈ ਅੱਜ ਗੱਲ ਹੋਈ ਹੈ?
ਨਹੀਂ ਭਾਜੀ, ਮੈਨੂੰ ਤਾਂ ਨਹੀਂ ਪਤਾ ਲੱਗਾ, ਮੈਂ ਤਾਂ ਅੰਦਰੋਂ।
ਉਹਨਾਂ ਨੇ ਸੁਖਬੀਰ ਸਿੰਘ ਬਾਦਲ ਹੋਣਾ ਤੇ ਗੋਲੀ ਚਲਾਤੀ ਹੈ ਔਰ ਗੋਲੀ ਨਹੀਂ ਲੱਗੀ ਪਰ ਉਹਨਾਂ ਗੋਲੀ ਚਲਾਈ ਹੈ ਅੱਜ।
ਹਾਂਜੀ।
ਤੁਹਾਨੂੰ ਇਸ ਬਾਰੇ ਜਾਣਕਾਰੀ?
ਨਾ, ਮੈਨੂੰ ਨਹੀਂ, ਮੈਂ ਤਾਂ ਠੀਕ ਨਹੀਂ, ਮੈਂ ਤਾਂ ਲੰਮੀ ਪਈ।
ਤੁਹਾਨੂੰ ਸਾਡੇ ਕੋਲ ਪਤਾ ਲੱਗਾ?
ਤਾਂ ਤੁਹਾਂ ਵੀ ਬੂਹਾ ਖੜਕਾਇਆ ਤੇ ਮੈਂ ਬਾਹਰ ਨਿਕਲੀ ਹਾਂ ਤੇ ਪਤਾ ਲੱਗਾ ਜੀ।
ਅੱਛਾ, ਤੇ ਕਦੋਂ ਦੇ ਉਹ ਗਏ ਸੀ ਉਹ?
ਹਾਂਜੀ। ਉਹ ਤੇ ਸਵੇਰੇ 6 ਵਜੇ ਗਏ ਹਨ, ਆਂਦੇ ਪ੍ਰੋਗਰਾਮ ਹੈ ਅੰਮ੍ਰਿਤਸਰ, ਉੱਥੇ ਚੱਲੇ ਆ।
ਅੱਛਾ, ਤੁਹਾਨੂੰ ਘਰੇ ਕਹਿ ਕੇ ਗਏ ਆ ਕਿ ਪ੍ਰੋਗਰਾਮ ਆ ਔਰ ਉੱਥੇ ਚੱਲੇ ਆ?
ਹਾਂਜੀ।
ਹੋਰ ਕੋਈ ਗੱਲਬਾਤ?
ਨਹੀਂ, ਘਰ ਹੋਰ ਗੱਲਬਾਤ ਉਹਨਾਂ ਕੋਈ ਨਹੀਂ ਕੀਤੀ।
ਕਦੀ ਕੋਈ ਇੱਦਾਂ ਦੀ ਗੱਲ ਹੋਈ ਹੈ ਕਿ ਕਿਸੇ ਲੀਡਰ ਬਾਰੇ, ਸੁਖਬੀਰ ਸਿੰਘ ਬਾਦਲ ਬਾਰੇ ਕੋਈ ਗੱਲਬਾਤ ਹੋਵੇ?
ਨਾ, ਉਹਨਾਂ ਨੇ ਘਰ ਸਾਡੇ ਨਾਲ ਕਦੀ ਕੋਈ ਗੱਲ ਹੀ ਨਹੀਂ ਉਹਨਾਂ ਬਾਰੇ ਕੀਤੀ।
ਕਦੀ ਕੋਈ ਗੱਲ ਨਹੀਂ?
ਹਾਂਜੀ।
ਠੀਕ ਹੈ, ਤੇ ਅੱਜ ਰੋਜ਼ ਜਾਂਦੇ ਆ ਜਾਂ ਅੱਜ ਹੀ ਗਏ ਆ?
ਨਹੀਂ ਨਹੀਂ, ਉਹ ਤੇ ਜਦੋਂ ਕਿਤੇ ਬਰਸੀ ਹੋਏ ਉਦੋਂ ਹੀ ਜਾਂਦੇ ਨੇ, ਅੱਗੋਂ ਪਿੱਛੋਂ ਤਾਂ ਘੱਟ ਹੀ ਜਾਂਦੇ ਨੇ ਹੁਣ। ਹੁਣ ਤੇ ਉਸ ਤਰ੍ਹਾਂ ਨਹੀਂ ਕਦੀ ਗਏ। ਆ ਤੇ ਬਰਸੀ ਕਰਕੇ ਜਾਂਦੇ, ਜਿੱਥੇ ਬਰਸੀ ਹੋਏ ਮਨਾਉਣੀ ਹੁੰਦੀ ਆ ਉੱਥੇ ਉਹਨਾਂ ਨੇ ਪ੍ਰੋਗਰਾਮ।
ਪਰਿਵਾਰ ਦੇ ਵਿੱਚ ਭੈਣ ਜੀ ਕੌਣ ਕੌਣ ਹੈ?
ਪਰਿਵਾਰ ਵਿੱਚ ਐਸ ਵੇਲੇ ਬੱਚੇ ਨੇ ਦੋ।
ਇਹ ਬੇਟੇ ਆ?
ਬੇਟੇ ਦੋ, ਨੂੰਹਾਂ, ਤਿੰਨ ਪੋਤਰੀਆਂ ਪੋਤਰੇ।
ਤੇ ਬੇਟੇ ਕੀ ਕਰਦੇ?
ਬੇਟੇ ਦੋਵੇਂ ਵਕੀਲੀ ਕਰਨ ਡਏ ਨੇ।
ਦੋਨੇ ਵਕੀਲ ਨੇ?
ਹਾਂਜੀ।
ਕਿੱਥੇ ਵਕੀਲ ਨੇ?
ਇੱਥੇ ਕੇਸ ਨਹੀਂ ਲੜਨ ਡਏ ਜਿਹੜੇ ਸ਼ਹੀਦ ਪਰਿਵਾਰਾਂ ਦੇ।
ਸ਼ਹੀਦ ਪਰਿਵਾਰਾਂ ਦੇ ਕੇਸ ਲੜਦੇ?
ਹਾਂ, ਦੋਵੇਂ ਬੇਟੇ ਉਹਨਾਂ ਦੇ ਕੇਸ ਲੜਨ ਡਏ ਨੇ।
ਐਡਵੋਕੇਟ ਨੇ?
ਹਾਂਜੀ।
ਠੀਕ ਹੈ, ਤੇ ਮਤਲਬ ਤੁਹਾਨੂੰ ਨਹੀਂ ਇਸ ਬਾਰੇ ਜਾਣਕਾਰੀ ਕਿ ਗੋਲੀ ਚੱਲੀ ਹੈ ਜਾਂ ਨਹੀਂ?
ਨਾ, ਮੈਨੂੰ ਨਹੀਂ ਜੀ, ਮੈਨੂੰ ਤਾਂ ਤੁਹਾਡੇ ਤੋਂ ਪਤਾ ਲੱਗਾ।
ਠੀਕ ਹੈ ਜੀ। ਸੋ ਇਹ ਸਨ ਨਰੈਣ ਸਿੰਘ ਚੌੜਾ ਹੁਣਾਂ ਦੇ ਧਰਮ ਪਤਨੀ, ਔਰ ਉਹਨਾਂ ਨੇ ਕਹਿਣਾ ਹੈ ਕਿ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਹੈ ਕਿ ਕੀ ਵਾਕਿਆ ਹੋ ਗਿਆ, ਔਰ ਸਾਨੂੰ ਸਿਰਫ ਡੇਲੀ ਪੋਸਟ ਯਾਨੀ ਕਿ ਸਾਡੇ ਵੱਲੋਂ ਜਾਣਕਾਰੀ ਜਿਹੜੀ ਮਿਲੀ ਹੈ, ਔਰ ਉਸ ਤੋਂ ਬਾਅਦ ਉਹ ਜਿਹੜੇ ਹੁਣ ਘਰ ਦੇ ਵਿੱਚ ਉਹਨਾਂ ਨੂੰ ਇਸ ਗੱਲ ਕਹਿ ਕੇ ਗਏ ਸੀ ਕਿ ਮੈਂ ਕਿਸੇ ਸਮਾਗਮ ਦੇ ਵਿੱਚ ਅੰਮ੍ਰਿਤਸਰ ਜਾ ਰਿਹਾ, ਇਸ ਤੋਂ ਬਾਅਦ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਔਰ ਕਦੇ ਇਸ ਟੌਪਿਕ ਤੇ ਇਹਦੇ ਘਰ ਕੋਈ ਗੱਲ ਨਹੀਂ ਕਰਦੇ ਕਿ ਕੀ ਕੰਮ ਕਰ ਰਹੇ ਨੇ ਜਾਂ ਕੀ ਉਹਨਾਂ ਦੇ ਮਨ ਵਿੱਚ ਚੱਲ ਰਿਹਾ, ਕਦੀ ਉਹਨਾਂ ਨੇ ਇਸ ਦਾ ਜ਼ਿਕਰ ਨਹੀਂ ਕੀਤਾ। ਤੁਹਾਨੂੰ ਦੱਸ ਦਈਏ ਕਿ ਨਰੈਣ ਸਿੰਘ ਚੌੜਾ ਉਹਨਾਂ ਦੇ ਦੋ ਪੁੱਤਰ ਹਨ ਔਰ ਦੋਨੇ ਪੁੱਤਰ ਜਿਹੜੇ ਉਹ ਵਕੀਲ ਨੇ, ਯਾਨੀ ਕਿ ਐਡਵੋਕੇਟ ਨੇ, ਔਰ ਉਹ ਆਪਣੇ ਕੋਰਟਾਂ ਦੇ ਵਿੱਚ ਗਏ ਹੋਏ ਹਨ ਇਸ ਵਕਤ। ਔਰ ਇਸ ਵਕਤ ਅਸੀਂ ਉਹਨਾਂ ਦੇ ਘਰ ਦੇ ਬਾਹਰ ਖੜ੍ਹੇ ਹਾਂ। ਤਸਵੀਰਾਂ ਦੇ ਵਿੱਚ ਉਹਨਾਂ ਦਾ ਘਰ ਹੈ ਔਰ ਉਹ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇੱਥੇ ਕਾਫੀ ਲੰਬੇ ਸਮੇਂ ਤੋਂ ਡੇਰਾ ਬਾਬਾ ਨਾਨਕ ਉਹ ਰਹਿ ਰਹੇ ਨੇ ਔਰ ਇਹਨਾਂ ਦਾ ਜੱਦੀ ਪਿੰਡ ਚੌੜਾ ਹੈ, ਜੋ ਕਿ ਇੱਥੋਂ 5-6 ਕਿਲੋਮੀਟਰ ਦੀ ਦੂਰੀ ਤੇ ਹੈ, ਔਰ ਕਾਫੀ ਸਮਾਂ ਪਹਿਲੋਂ ਉਹ ਜਿਹੜਾ ਉਹ ਇੱਥੇ ਡੇਰਾ ਬਾਬਾ ਨਾਨਕ ਆ ਕੇ ਵਸ ਗਏ ਸਨ ਔਰ ਉਸ ਤੋਂ ਬਾਅਦ ਉਹ ਇਸੇ ਘਰ ਦੇ ਵਿੱਚ ਜਿਹੜਾ ਰਹਿ ਰਹੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਮੁਤਾਬਕ ਨਰੈਣ ਸਿੰਘ ਚੌੜਾ ਜਿਹੜੇ ਨੇ ਉਹ ਘਰ ਇਹ ਕਹਿ ਕੇ ਗਏ ਸਨ ਕਿ ਮੈਂ ਕਿਸੇ ਸਮਾਗਮ ਦੇ ਵਿੱਚ ਚੱਲਿਆ, ਔਰ ਜਦੋਂ ਬਾਅਦ ਕੋਈ ਉਹਨਾਂ ਨੇ ਆਪਣੇ ਘਰ ਦੇ ਵਿੱਚ ਗੱਲ ਨਹੀਂ ਕੀਤੀ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।